ਅਰਵਿੰਦ ਕੇਜਰੀਵਾਲ ਜੀ ਨੇ ਇੱਕ ਇਤਿਹਾਸਕ ਸ਼ੁਰੂਆਤ ਕੱਲ੍ਹ ਹੋਈ ਹੈ ਜੀ, ਜਿਹਦੇ 'ਚ ਅਸੀਂ ਯੂਨੀਵਰਸਲ ਹੈਲਥ ਕੇਅਰ ਕਹਿੰਦੇ ਹਾਂ, ਯੂਨੀਵਰਸਲ ਹੈਲਥ ਕਵਰੇਜ। ਉਹਦੇ ਵਿੱਚ Punjab ਦੇ ਜਿਹੜੇ ਵੀ ਪੈਂਹਠ ਲੱਖ ਪਰਿਵਾਰ ਹੈ ਜੀ, ਤਿੰਨ ਕਰੋੜ ਦੇ ਲੋਕ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਇੱਕ ਦਸ ਲੱਖ ਜਿਹੜਾ ਹੈਗਾ ਉਹ ਪਰ ਫੈਮਿਲੀ ਜਿਹੜਾ ਕਵਰ ਹੈ ਇੰਸ਼ੋਰੈਂਸ ਦਾ ਦਿੱਤਾ ਜਾ ਰਿਹਾ। ਇਸ ਤੋਂ ਸਿਵਾਏ ਪਹਿਲਾਂ ਹੀ ਅਸੀਂ ਜਿਹੜੇ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ, ਉਹਦੇ ਨਾਲ ਇੱਕ ਕੰਪਰੀਹੈਂਸਿਵ ਜਿਹੜੀ ਪ੍ਰਾਇਮਰੀ ਹੈਲਥ ਕੇਅਰ, ਯੋਗਾ ਔਰ ਸਾਰੇ ਜਿੰਨੇ ਵੀ ਤੁਹਾਡੇ ਟੈਸਟ ਹੈਗੇ ਆ, ਉਹ ਲੋਕਾਂ ਦੇ ਘਰ ਦੇ ਨੇੜੇ ਆਮ ਆਦਮੀ ਕਲੀਨਿਕ 'ਚ ਹੋ ਰਹੇ ਆ, including dengue the and hepatitis, H I ਵੀ, ਜੋ ਅੱਜ ਤੱਕ ਕਦੇ ਕੋਈ ਵੀ ਟੈਸਟ ਨਹੀਂ ਹੁੰਦਾ ਸੀਗਾ, ਹੁਣ ਜਿਹੜੇ ਹੈਗੇ ਆ ਉੱਥੇ ਪਹਿਲਾਂ ਅਠੱਤੀ ਸੀਗੇ, ਹੁਣ ਸੰਤਾਲੀ ਟੈਸਟ ਹੋ ਰਹੇ ਆ। ਅਸੀਂ ਅੱਸੀ ਦਵਾਈਆਂ ਤੋਂ ਸ਼ੁਰੂ ਕੀਤਾ ਸੀਗਾ, ਜੋ ਸਾਡੇ ਕੋਲ ਫੀਡਬੈਕ ਸੀ, ਥੋੜ੍ਹੀ ਹੋਰ ਲੋੜ ਸੀ, ਉਹ ਹੰਡਰਡ ਪਲੱਸ ਮੈਡੀਸਨਸ ਹੋ ਗਈਆਂ। ਔਰ ਉਹਦੇ ਵਿੱਚ ਪ੍ਰੈਗਨੈਂਸੀ ਕੇਅਰ, ਕਿਉਂਕਿ ਸਾਡਾ ਜਿਹੜਾ ਮੈਟਰਨਲ ਮੋਰਟੈਲਿਟੀ ਰੇਟ ਹੈ ਉਹ ਅਸੀਂ ਤਕਰੀਬਨ ਇੱਕ ਸੌ ਪੰਜ ਤੋਂ ਸ਼ੁਰੂ ਕੀਤਾ ਸੀਗਾ, ਹੁਣ ਆਪਣਾ ਸਾਡਾ ਤਕਰੀਬਨ ਤਕਰੀਬਨ ਅਠਾਸੀ 'ਤੇ ਆ ਗਿਆ, ਅਤੇ ਉਹਨੂੰ ਅਸੀਂ ਸੱਠ ਤੋਂ ਨੀਚੇ ਔਰ ਉਹਨੂੰ ਅਲਟੀਮੇਟਲੀ ਅਸੀਂ ਤੀਹ ਜਾਂ ਪੈਂਤੀ 'ਤੇ ਲੈ ਕੇ ਆਉਣਾ। ਸੋ ਇਹ ਸਾਰੀਆਂ ਜਿਹੜੀਆਂ ਸਾਡੇ ਇਨੀਸ਼ੀਏਟਿਵ ਹੈਗੇ ਆ, ਚਾਹੇ ਯੂਨੀਵਰਸਲ ਹੈਲਥ ਕਵਰੇਜ ਹੋਵੇ, ਪ੍ਰਾਇਮਰੀ ਕੇਅਰ ਹੋਵੇ ਜਾਂ ਸੈਕੰਡਰੀ ਕੇਅਰ ਦੇ ਵਿੱਚ ਸਾਰੀਆਂ ਦਵਾਈਆਂ ਦੇਣਾ ਔਰ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਹੈ ਉਹਨੂੰ ਲਗਾਤਾਰ ਅਪਗ੍ਰੇਡ ਕਰਨਾ, ਕੁਆਲਿਟੀ ਮੈਡੀਸਨ ਖਰੀਦ ਕੇ ਚੈੱਕ ਕਰਕੇ ਭੇਜਣੀਆਂ ਔਰ ਐਕਸਰੇ, ਅਲਟਰਾਸਾਊਂਡ, ਤਕਰੀਬਨ ਤਕਰੀਬਨ ਜਿਹੜੇ ਇੱਕ ਸੌ ਅਠਾਨਵੇਂ ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ ਆ, ਹੈਲੋ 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 ਹੈਲੋ, ਉਹਨਾਂ ਨੂੰ ਇੰਪੈਨਲ ਕੀਤਾ ਗਿਆ ਜੀ ਫॉर ਐਕਸਰੇ ਐਂਡ ਤਿੰਨ ਸੌ ਚੁਰਾਨਵੇਂ ਦੇ ਕਰੀਬ ਜਿਹੜੇ ਹੈਗੇ ਆ ਉਹ ਅਲਟਰਾਸਾਊਂਡ ਵਾਸਤੇ, ਕਿ ਜਿਹੜੇ ਕਿਸੇ ਵੀ ਛੋਟੇ ਸ਼ਹਿਰ ਦੇ ਵਿੱਚ ਜਿੱਥੇ ਸਾਡੇ ਕੋਲੇ ਜਾਂ ਮਸ਼ੀਨ ਨਹੀਂ ਹੈ, ਮਸ਼ੀਨ ਖਰਾਬ ਹੋ ਗਈ, ਜਾਂ ਸਾਡੇ ਕੋਲ ਰੇਡੀਓਲੋਜਿਸਟ ਨਹੀਂ ਹੈ ਟੈਸਟ ਕਰਨ ਵਾਸਤੇ, ਤਾਂ ਪੇਸ਼ੈਂਟ ਸਫਰ ਨਾ ਕਰੇ, ਉਹ ਉਹਨਾਂ ਨੂੰ ਜਾ ਕੇ ਕਿਸੇ ਵੀ ਪ੍ਰਾਈਵੇਟ ਡਾਕਟਰ ਤੋਂ, ਸਰਕਾਰ ਤੋਂ ਪਰਚੀ ਬਣਾ ਕੇ ਉਹ ਆਪਣਾ ਟੈਸਟ ਕਰਾ ਸਕਦਾ। ਸੋ ਡਾਇਗਨੋਸਟਿਕਸ, ਮੈਡੀਸਨਸ ਔਰ ਅਵੇਲੇਬਿਲਟੀ ਆਫ ਮੈਡੀਕਲ ਸਟਾਫ, ਜਿਹਦੇ ਵਿੱਚ ਅਸੀਂ ਚਾਰ ਸੌ ਡਾਕਟਰ ਪਹਿਲਾਂ ਭਰਤੀ ਕੀਤੇ, ਐਨ ਐਚ ਐਮ ਦੇ ਵਿੱਚ ਡਾਕਟਰਸ ਅਤੇ ਸਪੈਸ਼ਲਿਸਟ ਜਿੱਥੇ ਸਾਡੇ ਕੋਲ ਸ਼ਾਰਟੇਜ ਆ ਉਹ ਭਰਤੀ ਕੀਤੇ, ਸਟਾਫ ਨਰਸਸ, ਔਰ ਹੁਣ ਇੱਕ ਹਜ਼ਾਰ ਡਾਕਟਰ ਜਿਹੜੇ ਅਤੇ ਬਾਰਾਂ ਸੌ ਨਰਸਸ ਜਿਹੜੇ ਹੈਗੇ ਆ, ਇੱਕ ਹਜ਼ਾਰ ਡਾਕਟਰ ਤੇ by the end of this month join ਕਰ ਜਾਣਗੇ ਔਰ ਜਿਹੜੇ ਨਰਸਸ ਹੈ ਉਹ ਵੀ ਬਹੁਤ ਜਲਦੀ ਜਿਹੜੀ ਹੈਗੀਆਂ ਬਾਰਾਂ ਸੌ ਉਹਨਾਂ ਦੀ ਰਿਕਰੂਟਮੈਂਟ ਕਰਕੇ, ਤਾਂ ਕਿ ਸਟਾਫ ਦੀ ਵੀ ਸ਼ਾਰਟੇਜ ਨਾ ਹੋਵੇ। ਇਸ ਤੋਂ ਸਿਵਾਏ ਜਿਹੜੀ ਫੈਸਿਲਿਟੀ ਮੈਨੇਜਰ ਦੀ ਅਪਾਇੰਟਮੈਂਟ ਕੀਤੀ ਜਾ ਰਹੀ ਹੈ ਫੋਰਟੀ ਸਿਕਸ ਹਸਪੀਟਲ ਦੇ ਵਿੱਚ, ਜਿਹੜੇ ਮੇਜਰ ਹਸਪੀਟਲ ਹੈ, sub division hospital, district hospitals, ਤਾਂ ਕਿ ਡਾਕਟਰ ਦੀ ਬੋਦਰੇਸ਼ਨ ਨਾ ਹੋਵੇ। ਜੇ ਕੋਈ ਬਿਜਲੀ ਦੀ ਪ੍ਰੋਬਲਮ ਹੈ, ਕਿਤੇ ਲੀਕੇਜ ਹੋ ਰਹੀ ਹੈ, ਪਾਣੀ ਦੀ ਪ੍ਰੋਬਲਮ ਹੈ, ਸੀਵਰੇਜ ਦੀ ਪ੍ਰੋਬਲਮ ਹੈ, ਉਹ ਸਾਰਾ ਕੰਮ ਫੈਸਿਲਿਟੀ ਮੈਨੇਜਰ ਦੇਖਣਗੇ।